ਮੈਂ ਔਜਲਾ ਸਾਹਿਬ ਤੇ तमाम सारे ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ ਉੱਥੇ ਮੈਂ ਨਕਮਸਤ ਖੋਣ ਵਾਸਤੇ ਆਇਆ ਹਾਂ। ਜੀ। ਔਰ ਜਿਸ ਪ੍ਰਕਾਰ ਇਹ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ। ਕਿਸ ਪ੍ਰਕਾਰ ਸਾਡੇ ਇਸ ਅਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਈਮੇਲ ਦੇ ਰਾਹੀਂ ਮੈਨੂੰ ਲੱਗਦਾ ਕਿ ਇਹ ਬੜੀ ਦੁਖਦਾਈ ਘਟਨਾ ਐ ਬੜਾ ਦੁਖਦਾਈ ਘਟਨਾ ਕਰਮ ਐ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਐ ਇਹ ਸਬਦਾ ਸਾਂਝਾ ਕਰ ਐ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਐ ਔਰ ਇੱਥੇ ਆ ਕੇ ਸਭ ਦਿਆਂ ਨਾ ਕੇਵਲ ਸਿੱਖਾਂ ਦੀਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਆਰਦਾਸਾਂ ਪੂਰੀਆਂ ਹੁੰਦੀਆਂ ਏ ਇਸ ਘਰ ਤੇ ਜਦੋਂ ਬੰਦਾ ਆਉਂਦਾ ਤੇ ਉਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਉਸ ਘਰ ਦੇ ਵਾਸਤੇ بڑے بڑے ਇਥੇ ਹਮਲੇ ਹੋਏ ਬੜੀਆਂ ਬੜੀਆਂ ਘਟਨਾ ਕਰਮ ਹੋਏ ਬੜੀਆਂ ਬੜੀਆਂ ਤਾਕਤਾਂ ਇੱਧਰ ਉੱਧਰ ਮਾੜੇ ਹਾਲਾਤ ਰਹੇ ਪੰਜਾਬ ਦੇ ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ ਹਰ ਆਪਣੀਆਂ ਤਰ ਹੋਰ ਪਾਸ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਜਾਣੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾਤਾ ਸਰਕਾਰ ਦਾ ਦੋ ਦਿਨ ਸੈਸ਼ਨ ਚੱਲਿਆ ਤਿੰਨ ਦਿਨ ਪੂਰੇ ਵਿੱਚ ਇਹਰੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਨੀ ਕੀਤੀ ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਉਰਜਾਣਾ ਹੁੰਦੇ ਆ ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ ਤੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਇੱਕ ਈਮੇਲ ਦੁਆਰਾ ਆਈ ਹੈ ਉਹਦੇ ਚੋਂ ਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਇਹ ਮਨਨ ਤੁਸੀਂ ਦੇਖੋ ਕਿੰਨਾ ਛਾਤਰ ਆਦਮੀ ਹੋਏਗਾ ਮੈਂ ਤੇਜੋਜਨਾ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ ਇਸ ਸਾਨਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ ਮੈਂ ਸਮਝਦਾ ਕਿ ਉਹਰੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿਣਾ ਹੈ ਕਿ ਦੋਨੋਂ ਸਰਕਾਰਾਂ ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ ડીਲ ਕਰਦੇ ਨੇ ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ ਉਰੇ ADGP ਲਾਏ ਜਾਂਦੇ ਨੇ ਲੇਕਿਨ ਅਫਸੋਸ ਦੀ ਗੱਲ ਹੈ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ ਮੈਂ ਹੁਣੇ ADGP ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ ਅਰਪਿੰਦ ਸ਼ੁਕਲਾ ਜੀ ਨਾਲ DGP ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਔਰ ਮੈਂ ਔਜਲਾ ਸਾਹਿਬ ਨੂੰ ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲ ਹੈਗੀ ਆ ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ ਸਟੈਂਡਿੰਗ ਕਮੇਟੀ ਦਾ 22 ਤਰੀਕ ਨੂੰ ਔਰੀ ਮੀਟਿੰਗ ਹੈਗੀ ਹੈ ਪਰ ਹੈਵੀ ਸਾਈਬਰ ਕ੍ਰਾਈਮ ਤੇ ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵਧ ਰਿਹਾ ਬੈਂਕਸ ਦੇ ਲੋਕਾਂ ਨਾਲ ਸੇਬੀ ਦੇ ਲੋਕਾਂ ਨਾਲ ਇਹ ਮੈਂ 22 ਤਰੀਕ ਨੂੰ ਔਜਲਾ ਸਾਹਿਬ ਜਿਹੜੀ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਇਹਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਟੰਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਅਰ ਹੈਗਾ ਉਰੇ ਬਾਰੇ ਵੀ ਮੈਂ ਮੈਨੇਜਰਸ ਆਪ ਨੂੰ ਉਹਦਾ ਨਾਮ ਦੱਸ ਕੇ ਆਇਆ ਕਿ ਤੁਸੀਂ ਉਹਰੇ ਨਾਲ ਇੱਕ ਸੰਪਰਕ ਕਰੋ ਤਾਂ ਜੋ ਪਰ ਉਹ ਲਾਅ ਐਂਡ ਆਰਡਰ ਬੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਕਿ ਤੁਹਾਡੇ ਕੋਲ ਉਹ ਟੂਲਸ ਨਹੀਂ ਹੈ अवेलेबल ਜਾਂ ਤੁਹਾਡੇ ਕੋਲ ਟੈਕਨੀਕਲ ਬੰਦੇ ਨਹੀਂ ਹੈ ਉਹ ਵੈਸੇ ਤਾਂ ਇਹ ਨਲਾਕੀ ਹੈ ਪੰਜਾਬ ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬਦਨ ਵਧ ਰਿਹਾ ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਹੋਣਗੇ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰਿਨਿਅਰ ਨਾਲ ਗੱਲਬਾਤ ਕਰਕੇ ਇਹਦਾ ਜਲਦ ਜੁਲਦ ਮਸਲਾ ਹੱਲ ਹੋਣਾ ਚਾਹੀਦਾ ਹੋ ਸਕਦਾ ਕੋਈ ਬੇਵਕੂਫ ਹੋਵੇ ਹੋ ਸਕਦਾ ਕੋਈ ਅਗਿਆਨੀ ਹੋਵੇ ਹੋ ਸਕਦਾ ਕੋਈ ਨਸ਼ੇੜੀ ਹੋਵੇ ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ ਉਹਨਾਂ ਚਿਰ ਕੀ ਕਹਿ ਸਕਦੇ ਸੋ ਆਸ ਕਰਦਾ ਹੁਣੇ ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ ਇਹ ਤੂੰ ਪਹਿਲਾਂ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨਮਾਇੰਦਾ ਇਹਨਾਂ ਦੇ ਕੋਲੇ ਪਿਛਲੇ 6 ਦਿਨ ਤੋਂ ਨਹੀਂ ਬੋੜਿਆ ਇਹ ਅਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ ਮੈਨੂੰ ਸੱਦਿਆ ਆਸੇ-ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟਰੀਅਨਸ ਨਾਲ ਗੱਲ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ ਇਸ ਇਰਾਰਤੀ ਅੰਸਰ ਦਾ ਜਾਂ ਜੋ ਵੀ ਹੋਵੇ ਇੱਕੀ ਪੂਰਾ ਰੋਲਾ ਪਾਵਾਂਗੇ ਔਰ ਪੜਤਾਲ ਕਰਾਂਗੇ ਅੱਜ ਬੀਜੇਪੀ ਦੇ ਲੀਡਰ ਆਏ ਸੀ ਉਹਨੇ ਕਹਿਣਾ ਸੀ ਕਿ ਪੰਜਾਬ ਸਰਕਾਰ ਸੰਭੇਗੀ ਦੇ ਸੀ ਕਲਕਰ ਨੂੰ ਤਿਆਰ ਆ ਇਸ ਮਾਮਲੇ ਕਹਿਣੀ ਲੋਟ ਹੈਗੀ ਦੋਸਤ ਮੈਂ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਤੁਸੀਂ ਈਡੀ ਜਿੱਥੇ ਮਰਜ਼ੀ ਭੇਜ ਜਿੰਨੇ ਹੋ ਤੁਸੀਂ ਜਿੱਥੇ ਮਰਜ਼ੀ ਸੀਬੀਆਈ ਭੇਜ ਜਿੰਨੇ ਹੋ ਜਿੱਥੇ ਮਰਜ਼ੀ ਤੁਸੀਂ ਆਪਣੀ ਐਨਆਈਏ ਦੇ ਲੋਕ ਭੇਜ ਜਿੰਨੇ ਹੋ ਜਿੱਥੇ ਮਰਜੀ ਸੀਬੀਆਈ ਜਾ ਸਕਦੀ ਏ ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕਰਾਹਿੰਦਾ ਇਹ ਮਸਲਾ ਹੈਗਾ ਸਿੱਧੀਆਂ ਜਾ ਕੇ ਫਰਸੇ ਵੀ ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਦੋਨੋਂ ਸਰਕਾਰਾਂ ਇਹਦੇ ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਨਹੀਂ ਦੇਣੀ ਦੋਸਤੋ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰਰਿਜ਼ਮ ਹੈ ਪੰਜਾਬ ਦੇ ਵਿੱਚ ਸਿੱਧੀ NIA ਬੰਦਾ ਚੱਕ ਕੇ ਲੈ ਜਾਂਦੀ ਹੈ ਹਾਂ ਸਿੱਧੀ ਬਾਰਡਰ ਸਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਦੇ ਅੰਦਰ ਸੋ ਗੱਲ BJP ਵਾਲੇ ਰੈਲੇਵੈਂਟ ਕਰਮ ਜਿਹੜੀ ਗੱਲ ਬੰਦ ਦੀ ਹੈ ਇਸ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਇਹੋ ਜੇ ਮਸਲੇ ਬਿਕੋ ਸਾਈਬਰ ਕ੍ਰਾਈਮ ਹੈ ਇੰਟਰਨੈਸ਼ਨਲ ਲੈਵਲ ਤੋਂ ਸਰਵਰ ਕ੍ਰਾਈਮ ਨਾ ਕਿਥੋਂ ਹੋ ਰਿਹਾ ਉਹਦੇ ਤੇ ਤਾਂ ਕੌਗਨੀਟੈਂਸ ਲੈਣਾ ਹੈ ਕਿਸ ਪ੍ਰਕਾਰ ਦੀ ਪਰ ਸ਼ਰਮ ਨੂੰ ਇਸ ਗੱਲ ਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ ਕਈ ਆਰੀ ਆਰੀ ਤਾਂ ਮੈਨੂੰ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਆ ਤਿਆਰੀ ਪਰ ਇਹ ਸਮਾਂ ਹੰਤੇ ਜਿਆਦਾ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਪਿੱਛੇ ਹੱਥ ਹੈਗਾ ਸੋ ਇਹ ਵੱਡੀ ਸਾਜ਼ਿਸ਼ ਤਾਂ ਵੀ ਪੰਜਾਬ ਸ਼ਿਕਾਰ ਇਹ ਹੁਣੀਆਂ ਘਟਨਾ ਕਰਨ ਤੋਂ ਸ਼ਿਕਾਰ ਹੁੰਦਾ ਨਜ਼ਰ ਆਉਂਦਾ ਮੈਨੂੰ ਕਦੇ ਕਦੇ